Rampura Phul ਦੇ ਸਥਾਨਕ ਸਵਾਮੀ ਵਿਵੇਕਾਨੰਦ ਜੀ ਦੇ 150 ਸਾਲਾਨਾ ਸਮਾਰੋਹ ਸਮਿਤੀ ਦੀ ਸਥਾਨਕ ਇਕਾਈ ਵੱਲੋਂ ਸਥਾਨਕ ਰਾਮਬਾਗ ਵਿੱਚ ਸਮੂਹਿਕ ਸੂਰਜ ਨਮਸਕਾਰ ਮਹਾਯੱਗ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਸਕੂਲੀ ਬੱਚਿਆਂ ਨੇ ਹਿੱਸਾ ਲਿਆ।
ਉਕਤ ਮਹਾਯੱਗ ਦਾ ਉਦਘਾਟਨ ਮੁੱਖ ਮਹਿਮਾਨ ਵਜੋਂ ਪਹੁੰਚੇ ਐਸਡੀਐਮ ਭੁਪਿੰਦਰ ਸਿੰਘ ਸਹਾਰਨ ਨੇ ਸਮਾਂ ਰੋਸ਼ਨ ਕਰਕੇ ਕੀਤਾ। ਸਮਾਰੋਹ ਵਿੱਚ ਵਿਸ਼ੇਸ਼ ਤੌਰ ਤੇ ਸ਼ਿਰਕਤ ਕਰਨ ਪਹੁੰਚੇ ਸੂਬਾ ਬੌਧਿਕ ਪ੍ਰਮੁੱਖ ਵਿਜੇ ਸਿੰਘ ਨੇ ਸੰਬੋਧਨ ਦੌਰਾਨ ਲੋਕਾਂ ਨੂੰ ਸਵਾਮੀ ਜੀ ਦੇ ਦੱਸੇ ਮਾਰਗ ਤੇ ਚੱਲਣ ਦੀ ਅਪੀਲ ਕੀਤੀ ਅਤੇ ਰੋਜ਼ਾਨਾ ਸਵੇਰ ਦੇ ਸਮੇਂ ਸੂਰਜ ਨਮਸਕਾਰ ਕਰਨ ਲਈ ਪ੍ਰੇਰਿਤ ਵੀ ਕੀਤਾ। ਉਹਨਾਂ ਨਾਲ ਹੀ ਕਿਹਾ ਕਿ ਸਾਨੂੰ ਸਾਰਿਆਂ ਨੂੰ ਇਹ ਸੰਕਲਪ ਲੈਣਾ ਚਾਹੀਦਾ ਹੈ ਕਿ ਅਸੀਂ ਜੋ ਵੀ ਕੰਮ ਕਰਾਂਗੇ, ਉਹ ਰਾਸ਼ਟਰ ਦੇ ਹਿੱਤ ਵਿੱਚ ਹੀ ਹੋਵੇਗਾ। ਅਜਿਹਾ ਕਰਨ ਨਾਲ ਅਸੀਂ ਚੰਗੇ ਨਾਗਰਿਕ ਬਣ ਸਕਾਂਗੇ। ਇਸ ਮੌਕੇ ਹੋਰ ਵੀ ਸ਼ਹਿਰ ਦੇ ਕਈ ਉੱਘੀਆਂ ਸ਼ਖਸੀਅਤਾਂ ਹਾਜ਼ਰ ਸਨ।
ਅੱਜ ਸਾਰੇ ਦੇਸ਼ ਭਰ ਦੇ ਵਿੱਚ ਇੱਕੋ ਦਿਨ ਇੱਕੋ ਹੀ ਸਮੇਂ ਸੂਰਯ ਨਮਸਕਾਰ ਦਾ ਆਯੋਜਨ ਕੀਤਾ ਜਾ ਰਿਹਾ ਸਵਾਮੀ ਵਿਵੇਕਾਨੰਦ ਜੀ ਦੀ 150 ਸਾਲਾ ਜਨਮ ਸ਼ਤਾਬਦੀ ਦੇ ਸੰਬੰਧ ਦੇ ਵਿੱਚ। ਅੱਜ Rampura Phul ਦੇ ਵਿੱਚ ਵੀ 20 ਸਕੂਲਾਂ ਦੇ ਵੱਖੋ ਵੱਖਰੇ ਬੱਚਿਆਂ ਨੇ, 1000 ਦੇ ਲਗਭਗ ਬੱਚਿਆਂ ਨੇ ਅੱਜ ਸੂਰਯ ਨਮਸਕਾਰ ਮਹਾਯੱਗ ਦੇ ਵਿੱਚ ਆਪਣਾ ਹਿੱਸਾ ਪਾਇਆ ਹੈ। ਅੱਜ ਰਾਮਬਾਗ ਦੇ ਸ਼ਾਂਤੀ ਹਾਲ ਦੇ ਵਿੱਚ ਅਸੀਂ ਸੂਰਯ ਨਮਸਕਾਰ ਦਾ ਆਯੋਜਨ ਕੀਤਾ ਹੈ ਵਿਵੇਕਾਨੰਦ ਸਮਾਰੋਹ ਸਮਿਤੀ ਵੱਲੋਂ। ਇਹ ਸਾਡਾ ਚੌਥਾ ਸਮਾਗਮ ਹੈ। ਅੱਜ ਸੂਰਿਆ ਦੇਵ, ਭਗਵਾਨ ਸੂਰਿਆ ਦੇਵ ਦਾ ਜਨਮ ਦਿਨ ਵੀ ਹੈ ਤੇ ਸਵਾਮੀ ਵਿਵੇਕਾਨੰਦ ਜੀ ਦੀ 150 ਸਾਲਾ ਜਨਮ ਸ਼ਤਾਬਦੀ ਦੇ ਸੰਬੰਧ ਦੇ ਵਿੱਚ ਅੱਜ ਸਾਰੇ ਬੱਚਿਆਂ ਨੇ ਜਿਹੜਾ ਇਹ ਆਯੋਜਨ ਕੀਤਾ ਹੈ। ਸੂਰਿਆ ਨਮਸਕਾਰ ਇੱਕ ਯੋਗ ਵੀ ਹੈ, ਇੱਕ ਆਸਣ ਵੀ ਹੈ। ਇਸ ਦੇ ਵਿੱਚ ਬਹੁਤ ਵੱਧ ਚੜ੍ਹ ਕੇ ਸਕੂਲੀ ਬੱਚਿਆਂ ਨੇ ਹਿੱਸਾ ਲਿੱਤਾ ਹੈ।
ਸਾਲਾ ਸਵਾਮੀ ਵਿਵੇਕਾਨੰਦ ਜੀ ਵੱਲੋਂ ਸੂਰਿਆ ਨਮਸਕਾਰ ਦਾ ਪ੍ਰੋਗਰਾਮ ਰੱਖਿਆ ਗਿਆ ਹੈ ਜੀ। ਇਸ ਸੰਬੰਧ 'ਚ ਕੀ ਮੈਸੇਜ ਹੈ ਸਰ ਤੁਹਾਡੇ ਵੱਲੋਂ?
ਇਹ ਮੈਂ ਇਸ ਜੇ Rampura Phul ਦੀ ਜੋ ਸਮਿਤੀ ਹੈ, ਇਹ 150 ਸਾਲਾਂ ਮਨਾਉਣ ਦੇ ਲਈ, ਇਹਨਾਂ ਨੂੰ ਮੈਂ ਬਹੁਤ ਵਧਾਈ ਦਿੰਦਾ ਕਿ ਇਹਨੇ ਬਹੁਤ ਹੀ ਅੱਛੇ ਢੰਗ ਨਾਲ, ਜੇ ਸਿੱਧੇ ਢੰਗ ਨਾਲ ਸੂਰਯ ਨਮਸਕਾਰ ਸਮਰਪਿਤ ਕੀਤਾ ਹੈ। 150 ਸਾਲਾਂ ਜੋ ਸਮਿਤੀ ਹੈ ਸ਼੍ਰੀ ਵਿਵੇਕਾਨੰਦ ਜੀ, ਬਹੁਤ ਹੀ ਅੱਛੇ ਢੰਗ ਨਾਲ ਇਹਨਾਂ ਨੇ ਇਹ ਪ੍ਰੋਗਰਾਮ ਜਿਹੜਾ ਆਯੋਜਿਤ ਕੀਤਾ।
ਅੱਜ ਭਗਵਾਨ ਸੂਰਿਆ ਦੀ ਜਯੰਤੀ ਹੈ। ਸੂਰਿਆ ਸਪਤਮੀ ਦੇ ਦਿਨ ਪੂਰੇ ਪੰਜਾਬ, ਪੂਰੇ ਦੇਸ਼ ਔਰ ਦੁਨੀਆ ਦੇ ਅੰਦਰ ਸਵਾਮੀ ਵਿਵੇਕਾਨੰਦ 150 ਸਾਲਾ ਸਮਿਤੀ ਵੱਲੋਂ ਔਰ ਸਾਮੂਹਿਕ ਸੂਰਿਆ ਨਮਸਕਾਰ ਮਹਾਯੱਗ ਦਾ ਆਯੋਜਨ ਕੀਤਾ ਜਾ ਰਿਹਾ ਹੈ। ਅੱਜ ਦਾ ਕਾਰਜਕ੍ਰਮ ਉਸੇ ਸਿਲਸਿਲੇ ਵਿੱਚ ਇੱਥੇ ਰਾਮਪੁਰਾ ਵਿਖੇ ਕੀਤਾ ਗਿਆ।
Rampura Phul ਤੋਂ jasvir singh Aulakh ਦੇ ਨਾਲ pothimala halchal।